ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਏ ਆ ਸਭ ਦੀ ਪਸੰਦ ਦੇ ਗੁੜ ਵਾਲੇ ਮਿੱਠੇ ਚਾਵਲ। ਇਹ ਚਾਵਲ ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੇ ਨੇ ਤੇ ਹਰੇਕ ਆਪੋ ਆਪਣੇ ਤਰੀਕੇ ਨਾਲ ਬੜੇ ਹੀ ਵਧੀਆ ਤਿਆਰ ਕਰਦਾ। ਪਰ ਅੱਜ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਕੁੱਕਰ ਦੇ ਵਿੱਚ ਬਣਾਵਾਂਗੇ ਇਹ ਚਾਵਲ, ਜਿਹੜੇ ਕਿ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ ਤੇ ਟੇਸਟੀ ਇੰਨੇ ਬਣਦੇ ਆ, ਜਦੋਂ ਤੁਸੀਂ ਬਣਾ ਲਏ ਆਪਣੇ ਆਪ ਹੀ ਪਤਾ ਲੱਗ ਜੂ।
ਇਹਦੇ ਲਈ ਜੀ ਆਪਾਂ ਇੱਕ ਕੌਲੀ ਭਰ ਕੇ ਲਈ ਹੈ ਬਾਸਮਤੀ ਚਾਵਲਾਂ ਦੀ। ਉਹਨੂੰ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਧੋ ਲਿਓ, ਫਿਰ ਦਸ ਪੰਦਰਾਂ ਮਿੰਟਾਂ ਲਈ ਪਾਣੀ ਵਿੱਚ ਪਾ ਕੇ ਰੱਖ ਦਿਓ। ਉਸ ਤੋਂ ਬਾਅਦ ਆਪਾਂ ਓਨਾ ਹੀ ਲਿਆ ਗੁੜ। ਜਿੰਨੇ ਤੁਸੀਂ ਚਾਵਲ ਲਓਗੇ ਉਸ ਹਿਸਾਬ ਨਾਲ ਹੀ ਤੁਸੀਂ ਗੁੜ ਲੈ ਲੈਣਾ ਹੈਗਾ। ਦੋਨੇ ਚੀਜ਼ਾਂ ਬਰਾਬਰ ਹੋਣ, ਇਹ ਮਿੱਠਾ ਜਮਾਂ ਸਹੀ ਰਹਿੰਦਾ। ਉਸ ਤੋਂ ਦੁੱਗਣਾ ਲਵਾਂਗੇ ਆਪਾਂ ਪਾਣੀ ਤੇ ਉਸੇ ਕੌਲੀ ਨਾਲ ਮਿਣਾਂਗੇ, ਜਿੰਨੇ ਚਾਵਲ ਹੈ ਉਸ ਤੋਂ ਦੁੱਗਣਾ ਪਾਣੀ। ਬਸ ਇਹੀ ਇਹਦਾ ਸਿੰਪਲ ਜਿਹਾ ਨਾਪ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਿਓ, ਚਾਵਲ ਬਹੁਤ ਜ਼ਿਆਦਾ ਵਧੀਆ ਤੇ ਖਿਲੇ ਖਿਲੇ ਬਣਨਗੇ, ਉਹ ਵੀ ਕੁੱਕਰ ਵਿੱਚ। ਗੁੜ ਨੂੰ ਤੁਸੀਂ ਗਰਮ ਰੱਖ ਦਿਓ, ਚਾਹੇ ਪਹਿਲਾਂ ਭਿਓ ਕੇ ਰੱਖ ਦਿਓ, ਤੁਹਾਡੀ ਮਰਜ਼ੀ। ਫਿਰ ਲਿਆ ਜੀ ਆਪਾਂ ਕੁੱਕਰ ਤੇ ਉਹਦੇ ਵਿੱਚ ਇੱਕ ਚਮਚ ਭਰ ਕੇ ਲਿਆ ਦੇਸੀ ਘਿਓ ਦਾ। ਜਦੋਂ ਵੀ ਗੁੜ ਵਾਲੇ ਚਾਵਲ ਬਣਾਓਗੇ ਤਾਂ ਉਹਦੇ ਵਿੱਚ ਦੇਸੀ ਘਿਓ ਦੀ ਵਰਤੋਂ ਕਰਿਓ, ਕਿਉਂਕਿ ਇਹਦੇ ਨਾਲ ਹੀ ਚਾਵਲਾਂ ਦਾ ਟੇਸਟ ਵਧੀਆ ਆਉਂਦਾ। ਘਿਓ ਨੂੰ ਜਦੋਂ ਹਲਕਾ ਜਿਹਾ ਗਰਮ ਕਰ ਲਿਆ, ਵਿੱਚ ਇੱਕ ਚਮਚ ਪਾਇਓ ਸੌਂਫ ਦਾ, ਇੱਕ ਚਮਚ ਪਾਇਆ ਆਪਾਂ ਕੱਟਿਆ ਹੋਇਆ ਨਾਰੀਅਲ, ਥੋੜ੍ਹੇ ਜਿਹੇ ਪਾਏ ਕਾਜੂ ਤੇ ਬਦਾਮ। ਤੁਸੀਂ ਚਾਹੋ ਡਰਾਈ ਫਰੂਟ ਆਪਣੀ ਮਰਜ਼ੀ ਦੇ ਪਾ ਸਕਦੇ ਹੋ ਜਿਹੜੇ ਤੁਹਾਨੂੰ ਪਸੰਦ ਹੈ, ਪਰ ਇਹਦੇ ਵਿੱਚ ਕਿਸ਼ਮਿਸ਼ ਬਿਲਕੁਲ ਨਾ ਪਾਇਓ, ਕਿਉਂਕਿ ਨਹੀਂ ਤਾਂ ਉਹ ਫੁੱਲ ਜਾਣਗੇ ਤੇ ਟੇਸਟ ਵਧੀਆ ਨਹੀਂ ਆਉਣਾ। ਫਿਰ ਆਪਾਂ ਪਾਏ ਥੋੜ੍ਹੇ ਜਿਹੇ ਖੜੇ ਸੁੱਕੇ ਮਸਾਲੇ, ਜਿਨ੍ਹਾਂ ਬਿਨਾਂ ਚਾਵਲਾਂ ਦਾ ਸਵਾਦ ਬਿਲਕੁਲ ਅਧੂਰਾ ਹੈ। ਇੱਕ ਟੁਕੜਾ ਪਾਇਆ ਦਾਲਚੀਨੀ ਦਾ, ਦੋ ਤਿੰਨ ਲੌਂਗ, ਦੋ ਤਿੰਨ ਛੋਟੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ। ਇਹ ਸਿੰਪਲ ਜਿਹੀਆਂ ਚੀਜ਼ਾਂ ਜ਼ਰੂਰ ਪਾਇਓ। ਉਸ ਤੋਂ ਬਾਅਦ ਇਹਨਾਂ ਨੂੰ ਮਿਕਸ ਕਰਕੇ ਇੱਕ ਮਿੰਟ ਲਈ ਸਲੋ ਫਲੇਮ ਤੇ ਪਕਾ ਲਿਓ। ਫਿਰ ਵਿੱਚ ਮਿਕਸ ਕਰ ਦਾਂਗੇ ਚਾਵਲ। ਚਾਵਲਾਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ, ਪਾਣੀ ਇਹਨਾਂ ਵਿੱਚ ਬਿਲਕੁਲ ਨਹੀਂ ਹੋਣਾ ਚਾਹੀਦਾ। ਚਾਵਲਾਂ ਨੂੰ ਘਿਓ ਦੇ ਵਿੱਚ ਸਾਰੀਆਂ ਚੀਜ਼ਾਂ ਵਿੱਚ ਮਿਕਸ ਕਰਕੇ ਦੋ ਤਿੰਨ ਮਿੰਟ ਲਈ ਐਸੇ ਤਰ੍ਹਾਂ ਹੀ ਪਕਾਉਂਦੇ ਜਾਇਓ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ, ਪਰ ਇੱਥੇ ਤੁਸੀਂ ਜਲਦਬਾਜ਼ੀ ਬਿਲਕੁਲ ਨਾ ਕਰਿਓ। ਜਦੋਂ ਹੀ ਇਹ ਪੱਕ ਗਏ, ਮਤਲਬ ਹਲਕੇ ਜਿਹੇ ਰੋਸਟ ਹੋ ਗਏ ਤੇ ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਸੁੱਕ ਗਿਆ, ਤਾਂ ਉਸ ਤੋਂ ਬਾਅਦ ਤੁਸੀਂ ਗੁੜ ਵਾਲਾ ਪਾਣੀ ਕਿਸੇ ਵੀ ਛੰਨਣੀ ਰਾਹੀਂ ਛਾਣ ਕੇ ਪਾਉਣਾ ਹੈਗਾ, ਸਿੱਧਾ ਬਿਲਕੁਲ ਨਾ ਪਾਇਓ, ਕਿਉਂਕਿ ਜੇ ਕੋਈ ਗੁੜ ਵਿੱਚ ਕੋਈ ਵੀ ਕਣ ਵਗੈਰਾ ਹੋਇਆ ਉਹ ਬਾਹਰ ਨਿਕਲ ਜੂਗਾ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਉਸ ਤੋਂ ਬਾਅਦ ਕੁੱਕਰ ਨੂੰ ਕਰਾਂਗੇ ਬੰਦ ਤੇ ਇਹਦੀਆਂ ਦੋ ਵਿਸਲਾਂ ਲਗਾਤਾਰ ਲਗਾਵਾਂਗੇ। ਬਿਲਕੁਲ ਸਿੰਪਲ ਜਿਹੀ ਰੈਸਿਪੀ ਹੈ। ਗੁੜ ਵਾਲੇ ਚਾਵਲ ਤਾਂ ਤੁਸੀਂ ਬਣਾਉਂਦੇ ਹੀ ਰਹਿੰਦੇ ਹੋਵੋਗੇ ਤੇ ਹਰ ਕੋਈ ਆਪਣੇ ਹਿਸਾਬ ਨਾਲ ਬਹੁਤ ਵਧੀਆ ਬਣਾਉਂਦਾ, ਪਰ ਇੱਕ ਵਾਰ ਤੁਸੀਂ ਇਹ ਤਰੀਕਾ ਅਪਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ, ਮਜ਼ੇਦਾਰ ਤੇ ਖਿਲੇ ਖਿਲੇ ਚਾਵਲ ਬਣਨਗੇ ਤੇ ਕੋਈ ਦੱਸ ਵੀ ਨਹੀਂ ਸਕਦਾ ਵੀ ਤੁਸੀਂ ਕੁੱਕਰ ਵਿੱਚ ਤਿਆਰ ਕੀਤੇ ਹੈ।
ਜਦੋਂ ਹੀ ਤੁਹਾਡੀਆਂ ਦੋ ਵਿਸਲਾਂ ਲੱਗ ਗਈਆਂ, ਫਿਰ ਤੁਸੀਂ ਕੁੱਕਰ ਨੂੰ ਉਠਾ ਕੇ ਜਿਹੜਾ ਸਭ ਤੋਂ ਛੋਟਾ ਗੈਸ ਹੁੰਦਾ, ਕਿਉਂਕਿ ਹਰੇਕ ਗੈਸ ਚੁੱਲ੍ਹੇ ਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਗੈਸ ਹੁੰਦੇ ਆ, ਛੋਟਾ ਵੱਡਾ, ਸਭ ਤੋਂ ਛੋਟੇ ਵਿੱਚ ਰੱਖ ਕੇ ਬਿਲਕੁਲ ਸਲੋ ਫਲੇਮ ਤੇ ਤਿੰਨ ਚਾਰ ਮਿੰਟਾਂ ਲਈ ਤੁਸੀਂ ਚਾਵਲਾਂ ਨੂੰ ਪਕਾਉਂਦੇ ਜਾਇਓ। ਉਸ ਤੋਂ ਬਾਅਦ ਕੁੱਕਰ ਨੂੰ ਬੰਦ ਕਰ ਦਿਓ। ਇੱਥੇ ਵਿਸਲ ਬਿਲਕੁਲ ਨਹੀਂ ਆਉਣੀ ਚਾਹੀਦੀ। ਜਦੋਂ ਹੀ ਵਿਸਲ ਨੇ ਆਪਣਾ ਕੰਮ ਛੱਡਤਾ ਤੇ ਫਿਰ ਤੁਸੀਂ ਜਦੋਂ ਕੁੱਕਰ ਖੋਲੋਗੇ ਤੇ ਬਹੁਤ ਹੀ ਮਜ਼ੇਦਾਰ ਚਾਵਲ ਬਣ ਕੇ ਤਿਆਰ ਹੋ ਜਾਣਗੇ। ਬਿਲਕੁਲ ਇਹਨਾਂ ਵਿੱਚ ਪਾਣੀ ਨਹੀਂ ਹੋਊਗਾ ਤੇ ਖਿਲੇ ਖਿਲੇ ਇਹ ਬਣਨਗੇ, ਨਾ ਹੀ ਇਹ ਨਾਲ ਜੁੜਨਗੇ। ਬਸ ਸਾਰੇ ਸਮਾਨ ਦਾ ਤੁਸੀਂ ਧਿਆਨ ਰੱਖਣਾ, ਇੱਕ ਸਾਰੀ ਸਾਰਾ ਸਮਾਨ ਤੁਸੀਂ ਇਸੇ ਤਰੀਕੇ ਨਾਲ ਇਹਦੇ ਵਿੱਚ ਪਾਉਣਾ ਹੈਗਾ। ਬਹੁਤ ਮਜ਼ੇਦਾਰ ਤੇ ਟੇਸਟੀ ਜਿਹੇ ਚਾਵਲ ਬਣ ਕੇ ਤੁਹਾਡੇ ਲਈ ਤਿਆਰ ਹੈ। ਹੁਣ ਝਟਪਟ ਖਾ ਕੇ ਦੱਸੋ ਵੀ ਕਿਹੋ ਜਿਹੇ ਬਣੇ ਹੈ, ਤੇ ਨਹੀਂ ਤੁਸੀਂ ਜਲਦੀ ਜਲਦੀ ਬਣਾਓ, ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਵੀਡੀਓ ਕਿਹੋ ਜਿਹੀ ਲੱਗੀ ਤੇ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ।
ਤੇ ਅੱਜ ਦੇ ਦਿਨ ਇਹ ਮਿੱਠੇ ਚਾਵਲਾਂ ਦੀ ਵੀਡੀਓ ਤੁਸੀਂ ਹਰ ਇੱਕ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਕੋਲੇ ਇਹ ਮਿੱਠਾ ਪਹੁੰਚਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।